ਦੋ ਦਿਨ ਮੀਂਹ ਪੈਣ ਤੋਂ ਬਾਅਦ ਮੌਸਮ ਠੰਡਾ ਹੋ ਗਿਆ। ਹਾਲ ਦੇਖ ਲਓ, ਹਰਿਆਲੀ ਮਾਰਦੀ ਆ, ਦਰਖਤਾਂ ਤੇ ਹੁਸਨ ਆ ਗਿਆ। ਮੱਕੀ ਸਾਰੀ ਡਿੱਗ ਗਈ ਸੀ, ਕੁਛ ਨਾ ਕੁਛ ਤਾਂ ਲਾਇਆ ਹੀ ਪੈਰ। ਚਲੋ ਮੈਂ ਤੁਹਾਨੂੰ ਦਿਖਾਉਣਾ ਵੀ ਆ ਹਾਲ ਮੱਕੀ ਦਾ, ਫਿਰ ਤੁਸੀਂ ਮੈਨੂੰ ਆਪਦੇ ਵਿਚਾਰ ਦਿਓ ਇਹਦੇ ਬਾਰੇ। ਆ ਮੂੰਗੀ ਆ, ਮੂੰਗੀ ਖੋਲ੍ਹਣੇ ਵਾਲੀ ਹੋਈ ਹੋਈ ਆ ਆਪਣੀ। ਜਮਾਂ ਦੀ ਬਿਸਤਰੇ ਵਾਂਗੂ ਵਿਛ ਗਈ ਸੀ ਮੱਕੀ, ਤੁਸੀਂ ਮੇਰੀਆਂ ਪਿਛਲੀ ਵੀਡੀਓ 'ਚ ਦੇਖੀ ਵੀ ਹੋਊਗੀ। ਆਹ ਬਾਜਰਾ ਆਪਣਾ ਵੱਢ ਵਾਲਾ ਪਏ ਵੱਢਦੇ ਆ ਹੁਣ ਸਾਈਡਾਂ ਤੋਂ। ਆ ਦੇਖੋ ਜੜ ਵੱਢੀ ਹੋਈ ਆਹ ਵਾਲੀ। ਆਹ ਮੱਕੀ ਦਾ ਫੁੱਲ ਬਿਸਤਰਾ ਵਿਛਿਆ ਪਿਆ ਤਾ, ਮਾੜੀ ਮੋਟੀ ਸਟੈਂਡ ਕਰ ਗਈ। ਇਹ ਤਾਂ ਵੱਢਤਾ ਮੈਂ ਸਾਈਡਾਂ ਸਾਈਡਾਂ ਤੋਂ, ਕਿਉਂਕਿ ਮੱਕੀ ਨੂੰ ਹਵਾ ਪੈ ਜਾਵੇ, ਫਿਰ ਮੱਕੀ ਹੋ ਜੂਗੀ, ਥੱਲੇ ਧਰਤੀ ਤੇ ਹਵਾ ਪੈ ਜੂਗੀ ਨਾ। ਜੀਰੀ 'ਚ ਪਾਣੀ ਜ਼ਰੂਰ ਪਾਉਣਾ ਤਾਂ, ਪਰ ਸ਼ਾਮ ਕਰਕੇ ਮਾਂ ਵੀ ਰਾਤ ਨੂੰ ਮੀਂਹ ਦਾ ਨਹੀਂ ਪਤਾ, ਤਾਂ ਕਰਕੇ ਨਹੀਂ ਪਾਇਆ ਆਪਾਂ ਨੇ। ਆਪੇ ਦੇਖ ਲਓ ਸੋਕਾ ਮੰਨਦੀ ਆ ਥੋੜ੍ਹਾ ਜਿਹਾ, ਕੱਲ੍ਹ ਨੂੰ ਪਾ ਦੇਣਾ। ਸੋ ਇਹ ਸੂਰਤ ਹਾਲ ਆ। ਪੰਜਾਬ 'ਚ ਕਹਿੰਦਾ ਕੀ ਹਾਲ ਚੱਲਦਾ, ਅੱਜ ਇੱਕ ਦੀ ਸੁਣੀ ਸਕਿੱਟ ਸੁਣੀ ਜ਼ਰੂਰ, ਦੱਸਿਓ ਗੱਲ ਕਿੱਥੇ ਜਾਂਦੀ ਆ। ਆਪਾਂ ਸਪੈਸ਼ਲੀ ਕਿਸੇ ਨੂੰ ਅਟੈਕ ਕਰਕੇ ਨਹੀਂ ਕਹਿੰਦੇ, ਨਹੀਂ ਵਧੀਆ ਲੱਗਦਾ ਸੁਣੀ ਛੱਡ ਦਿਓ। ਤਾਂ ਕਿਤੇ ਪਿਓ ਪੁੱਤ ਇਕੱਠੇ ਗਏ ਕਿਸੇ ਦੇ ਵਿਆਹ 'ਚ ਪਿੰਡ 'ਚੋਂ ਵੀ, ਤਾਂ ਜਦੋਂ ਵਿਆਹ 'ਚ ਪਿੰਡ 'ਚ ਇਕੱਠੇ ਗਏ ਤਾਂ ਹੁਣ ਲੋਕ ਪੁੱਛਣੇ ਲੱਗ ਜਾਂਦੇ ਆ ਵੀ ਐਡਾ ਤਾਂ ਯਾਰ ਇਹ ਖਾਸ ਤੁਹਾਡਾ ਵਰਤ ਵਰਤਈਆ ਨਹੀਂ ਤਾਂ ਵੀ ਤੁਸੀਂ ਪਿਓ ਪੁੱਤ ਇਕੱਠੇ ਕਿਉਂ ਆ ਗਏ? ਉਹਨੇ ਕਿਹਾ ਵੀ ਇਹਨੂੰ ਖਸਮ ਨੂੰ ਮੈਂ ਕਿੱਥੇ ਛੱਡ ਆਵਾਂ।
ਵੀ ਜੇ ਇਹਨੂੰ ਨਾਲ ਲੈ ਕੇ ਆਉਣਾ ਤਾਂ ਘਰ ਦੇ ਭਾਂਡੇ ਵੇਚ ਨਸ਼ੇ ਪਿੱਛੇ, ਜੇ ਮੈਂ ਇਹਨੂੰ ਨਾਲ ਲੈ ਕੇ ਆਉਣਾ ਤਾਂ ਤੇਰੇ ਭਾਂਡੇ ਇਸ ਗੱਲ ਪਿੱਛੇ। ਕਹਿੰਦਾ ਵੀ ਸਾਡੇ ਹੀ ਸਾਡੇ ਸਾਲਿਆਂ ਨਾਲ ਵੀ ਮੇਰੇ ਸਹੁਰਿਆਂ ਨਾਲ ਇੱਟ ਕੁੱਤੇ ਵਾਲਾ ਵੈਰ ਤਾ ਪੂਰਾ, ਸਾਡੀ ਬੋਲ ਬਾਣੀ ਤੀ। ਇਹਨੇ ਕਹਿੰਦਾ ਨਸ਼ੇ ਪਿੱਛੇ ਉਹਨਾਂ ਨਾਲ ਬੋਲ ਬਾਣੀ ਪਾ ਲਈ ਵੀ ਬੁੜਾ ਤਾਂ ਮੇਰਾ ਬਾਜਾ, ਡੈਡੀ ਮੇਰਾ, ਪਿਓ ਮੇਰਾ, ਤੁਸੀਂ ਉਹਨੂੰ ਛੱਡੋ, ਤੁਸੀਂ ਮੇਰੇ ਨੂੰ ਮਾੜਾ ਮੋਟਾ ਨਸ਼ਾ ਦੇ ਦਿਆ ਕਰੋ। ਕਹਿੰਦਾ ਬਾਈ ਉਹ ਐਂਟੀ ਪਾਰਟੀ ਤੇ ਮੇਰੇ, ਉਹਨਾਂ ਨੇ ਕਹਿੰਦਾ ਇਹਨੂੰ ਨਸ਼ਾ ਦੇਣ ਲੱਗ ਗਏ। ਬੋਲ ਬਾਣੀ ਕਹਿੰਦਾ ਮੇਰੇ ਨਾਲ ਹੈ ਨਹੀਂ ਤੀ ਉਹਨਾਂ ਦੀ, ਜੇ ਤਾਂ ਹੁੰਦੀ ਤਾਂ ਧੌਲਾਂ ਭਾ ਦਿੰਦੇ ਵੀ ਦੇਖ ਲਾ ਸਾਡਾ ਭਾਣਜਾ ਸਾਡੇ ਕੋਲ ਨਸ਼ਾ ਖਾਣ ਆਉਂਦਾ। ਉਹਨਾਂ ਨੇ ਕਹਿੰਦਾ ਬਾਈ ਫੁੱਲ ਨਸ਼ਾ ਦਿੱਤਾ, ਇਹਦੀਆਂ ਆਦਤਾਂ ਵਿਗਾੜਤੀਆਂ। ਕਹਿੰਦਾ ਇਹਨੂੰ ਇਹ ਹੋ ਗਿਆ ਵੀ ਹੁਣ ਕਿਹੜਾ ਲਾਂਭਾ ਘਰੇ ਜਾਣਾ, ਵੀ ਕਿਹੜਾ ਮਾਮੇ ਨਾਨੇ ਹੁਣੀ ਬੋਲਦੇ ਆ। ਹਾਂ, ਕਹਿੰਦਾ ਮੇਰੇ ਸਹੁਰਿਆਂ ਤੋਂ ਫੋਨ ਆਇਆ ਲੋਕਾਂ ਦਾ ਫਿਰ ਵੀ ਤੂੰ ਬੋਲਦਾ ਨਹੀਂ, ਤੇਰੀ ਤੀਵੀਂ ਬੋਲਦੀ ਨਹੀਂ ਆਪਦੇ ਪੇਕਿਆਂ ਨਾਲ, ਤੇਰਾ ਮੁੰਡਾ ਰੋਜ਼ ਨਸ਼ਾ ਮੰਗਣ ਆਉਂਦਾ ਇੱਥੇ। ਕਹਿੰਦਾ ਹਾਲੇ ਮੁੰਡੇ ਨੂੰ ਮੈਂ ਪੁੱਛਦਾ ਹੀ ਤਾਂ ਜਾਨੂੰ, ਕਹਿੰਦਾ ਪੰਜ ਚਾਰ ਜਣੇ ਆ ਕੇ ਕਹਿੰਦੇ ਆ ਵੀ ਅੰਕਲ ਤੁਹਾਡਾ ਮੁੰਡਾ ਕਿੱਥੇ ਆ? ਕਹਿੰਦਾ ਮੈਂ ਕਿਹਾ ਕੀ ਗੱਲ, ਥੋਤੋਂ ਵੀ ਨਸ਼ਾ ਮੰਗ ਲਿਆ ਆ? ਕਹਿੰਦਾ ਇੱਕ ਕਹਿੰਦਾ ਮੇਰੀ ਟੀ ਸ਼ਰਟ ਲਿਆਇਆ, ਦੂਆ ਕਹਿੰਦਾ ਮੇਰੀ ਬੂਟ ਲਿਆਇਆ, ਤੀਆ ਕਹਿੰਦਾ ਵੀ ਮੇਰੇ ਵੀ ਬੂਟ ਲਿਆਇਆ। ਕਹਿੰਦਾ ਜਦ ਭੈਣ ਦੇ ਯਾਰ ਨੂੰ ਪੁੱਛਿਆ ਵੀ ਦੱਸ ਇਹਨਾਂ ਦੇ ਕੱਪੜੇ ਕਿੱਥੇ ਆ, ਕਹਿੰਦਾ ਕਹਿੰਦਾ ਤਿੰਨਾਂ ਦੇ ਉਹਦੀ ਮੈਂ ਟੀ ਸ਼ਰਟ ਵੇਚ ਕੇ ਨਸ਼ਾ ਖਾ ਲਿਆ, ਉਹਨਾਂ ਦੇ ਬੂਟ ਵੇਚ ਕੇ ਨਸ਼ਾ ਖਾ ਲਿਆ। ਸੋ ਇਹ ਹਾਲ ਆ। ਕਹਿੰਦਾ ਤਾਂ ਇਹਨੂੰ ਮੈਂ ਨਾਲ ਦੀ ਨਾਲ ਰੱਖਦਾ, ਜੇ ਘਰੇ ਛੱਡਿਆ ਵਾਂ ਤਾਂ ਪਿਛਲੀ ਵਾਰ ਕਹਿੰਦਾ ਇੱਕ ਸਿਲੰਡਰ, ਦੋ ਜੱਗ ਤੇ ਪਿੱਤਲ ਦੀ ਪਤਾ ਨਹੀਂ ਪਰਾਤ, ਆਹ ਕੁਛ ਵੇਚਤਾ ਕਹਿੰਦਾ ਇਹਨੇ, ਤਾਂ ਕਰਕੇ ਇਹਨੂੰ ਛੱਡ ਸਿਕਿਉਰਿਟੀ ਦੇਣੀ ਪੈਂਦੀ ਆ, ਨਾਲ ਰੱਖਣਾ ਪੈਂਦਾ। ਸੋ ਗੱਲ ਸੁਣ ਕੇ ਬਹੁਤ ਅਜੀਬੋ ਗਰੀਬ ਜਿਹਾ ਲੱਗਿਆ ਹਨਾ। ਸੋ ਤੁਹਾਨੂੰ ਕਿੱਦਾਂ ਲੱਗੀ ਇਹ ਗੱਲਬਾਤ ਜ਼ਰੂਰ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ। ਤੁਹਾਨੂੰ ਨਾ ਮੈਂ ਕੱਲ੍ਹ ਕੋਲੋਂ ਇੱਥੇ ਲੀਚੀ ਦੇ ਬੀਜ ਜੰਮੇ ਹੋਏ ਆ ਆਪਣੇ, ਤੁਹਾਨੂੰ ਉਹ ਦਿਖਾਊਂਗਾ, ਅੰਬ ਦੇ ਦਿਖਾਊਂਗਾ। ਬੀਜ ਜਮਾਏ ਹੋਏ ਨੇ, ਆਪਾਂ ਪਨੀਰੀ ਤਿਆਰ ਕਰੀ ਹੋਈ ਆ। ਭਿੰਡੀਆਂ ਖਾਣੀਆਂ ਕਿਸੇ ਨੇ ਤਾਂ ਜ਼ਰੂਰ ਦੱਸਿਓ, ਭਿੰਡੀਆਂ ਬੇਹਿਸਾਬ ਨੇ। ਚੱਕਰ ਕੀ ਆ? ਚੱਕਰ ਆ ਤੋੜਨ ਦਾ। ਆਹ ਦੇਖੋ ਕਿਵੇਂ ਲਮਕਦੀ, ਦਿਖਾਵਾਂ ਤੁਹਾਨੂੰ। ਆਹ ਦੇਖੋ ਉੱਪਰ ਲਮਕਦੀਆਂ ਇਹ, ਆਹ ਦੇਖੋ, ਓਹੋ ਕੈਮਰਾ ਹਿੱਲ ਗਿਆ। ਆਹ ਦੇਖੋ, ਅੱਛਾ ਉਂਗਲੀ ਨਾਲ ਹਿੱਲਦਾ ਉਹ, ਠੀਕ ਆ। ਹਾਂ ਜੀ, ਹਵਾ ਕਿੱਦਾਂ ਦੀ ਲੱਗਦੀ ਆ?
ਵਧੀਆ ਹੈ, ਭਿੰਡੀਆਂ ਪੱਕ ਗਈਆਂ ਭਾਈ, ਰੋਜ਼ ਕਿਹੜਾ ਤੋੜੇ ਪੱਟ ਇਹਨਾਂ ਨੂੰ।
ਭਿੰਡੀਆਂ ਦਾ ਕੀ, ਮੂੰਗੀ ਤੋੜਨੇ ਵਾਲੀ ਆ,
ਮੈਂ ਨਹੀਂ ਇੰਨੀ ਫਸਲ ਤੋੜ ਸਕਦੀ।
ਮੂੰਗੀ ਤੋੜੀ
ਹਾਂ, ਵੱਢਣੀਆਂ ਹੋਰ ਮੈਂ ਨੂੰ ਪਾ ਦੇਣੀ।
ਵੱਢ ਦੇ।
ਥੋੜੇ ਤੋੜੂ ਯਾਰ, ਤੋੜਨੀ ਹੁੰਦੀ ਤਾਂ।
ਮੱਕੀ ਦੇ ਲੈ ਕਿੰਨੀ ਵਧੀਆ ਹੋ ਗਈ। ਛੱਲੀਆਂ ਵਾਲੀ ਮੱਕੀ ਆਏ ਸਾਡੇ।
ਉਹਦਾ ਕਹਿੰਦੀ ਮੈਂ ਸੱਚ ਤਾਂ ਐਂ ਕਸੁਸਰਾ ਕਰ ਲਿਆ ਘਰ ਦੇ ਪਿੱਛੇ।
ਲੈ ਕਸੁਸਰਾ ਕਾਹਦਾ, ਮੱਕੀ ਆ, ਛੱਲੀਆਂ ਚੱਬਿਆ ਕਰਾਂਗੇ।
ਆ ਬੇਲ ਕਿੱਡੀ ਹੋ ਗਈ।
ਬੇਲ ਹੋ ਗਈ, ਉਹ ਅੰਬ ਦਾ ਬੂਟਾ ਕਿੱਡਾ ਹੋ ਗਿਆ। ਕੱਲ੍ਹ ਨੂੰ ਉਹ ਲੀਚੀ ਦੇ ਬੀਜ ਦੇਖਣੇ ਆ।
ਯਾਰ ਭਿੰਡੀਆਂ ਪੱਟ ਗਿਆ।
ਪੜਦੀ ਆ ਜਿਹੜੀਆਂ ਫਿਰ ਗਬਲੀ ਵੱਟ ਤੇ ਹੋਈਆਂ ਹੋਈਆਂ ਨੇ ਇਹ।
ਇਹ ਹੋਈਆਂ ਰਹਿਣ ਦੇ, ਕੋਈ ਨਾ ਗੱਲ।
ਜਿਹੜੀ ਆਹ ਨਾ ਹੀ ਆਹ ਗੱਭੇ ਵੱਟ ਆ ਬੇਲ ਵਾਲੀ ਜਾਂਦੀ, ਇਹਦੇ ਪਰ ਭਿੰਡੀਆਂ ਦੇ ਬੂਟੇ ਆ ਖਾਸੇ, ਤੇ ਆਹ ਬੂਟੇ ਹੋਣੇ ਆ।
ਹਾਂ, ਮੈਂ ਕੱਲ ਪਰਸੋਂ ਜੇ ਹੋਰ ਨਹੀਂ ਕੁਛ, ਮੈਂ ਮੋਟੇ ਮੋਟੇ ਤੋੜ ਕੇ ਢੇਰ 'ਚ ਸਿੱਟੀਆਂ ਨੇ।
ਹੋਰ ਚੜ੍ਹਦੀ ਕੱਲ੍ਹ ਨੂੰ।
ਹਮ, ਨਹੀਂ ਬਸ ਕੱਲ ਨੂੰ ਪੱਟ ਦੇਣਾ,
ਚਲੋ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ।
ਪੱਟ ਕੇ ਇੱਥੇ ਸੁੱਟ ਦੇਣਾ।
ਜਿਹੜੀ ਗੱਲਬਾਤ ਸੁਣਾਈ ਆ ਉਹਦੇ ਬਾਰੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਆ ਸਾਰਿਆਂ ਦਾ। ਫੇਸਬੁੱਕ 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ।
ਇਸ ਵੇਲੇ ਤਾਂ ਕੰਮ ਨੂੰ ਵੀ ਜੀ ਨਹੀਂ ਕਰਦਾ, ਮੈਂ ਤਾਂ ਸੱਚ।